ਪੰਜਾਬ ਸਰਕਾਰ ਵੱਡੀ ਗਿਣਤੀ ਦੇ ਵਿੱਚ ਬੁਲਟ ਪ੍ਰੂਫ ਗੱਡੀਆਂ ਖਰੀਦਣ ਜਾ ਰਹੀ ਹੈ। ਇਹ ਗੱਡੀਆਂ ਕਿਹਦੇ ਕੰਮ ਆਉਣਗੀਆਂ, ਕਿੱਥੇ ਰੱਖੀਆਂ ਜਾਣੀਆਂ ਨੇ, ਇਸ ਨੂੰ ਲੈ ਕੇ ਵੀ ਖਬਰ ਹੈ। ਦੂਜੇ ਪਾਸੇ SYL ਨੂੰ ਲੈ ਕੇ ਪੰਜਾਬ ਤੇ ਹਰਿਆਣਾ ਦੀ ਅੱਜ ਮੀਟਿੰਗ ਹੈ। ਕੀ ਭਗਵੰਤ ਮਾਨ ਕੋਈ ਵਾਅਦਾ ਦਾਅਵਾ ਕਰਕੇ ਆਏ ਆ ਅਮਿਤ ਸ਼ਾਹ ਦੇ ਨਾਲ? ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਪੰਜਾਬ ਸਰਕਾਰ ਪੱਚੀ ਦੇ ਕਰੀਬ ਪੱਚੀ ਦੇ ਕਰੀਬ ਬੁਲਟ ਪ੍ਰੂਫ ਗੱਡੀਆਂ ਖਰੀਦਣ ਜਾ ਰਹੀ ਹੈ, ਜਿਨ੍ਹਾਂ ਦੀ ਕੀਮਤ ਕਰੋੜਾਂ ਦੇ ਵਿੱਚ ਹੈ। ਇਹ ਗੱਡੀਆਂ ਕਿਉਂ ਖਰੀਦੀਆਂ ਜਾ ਰਹੀਆਂ ਨੇ ਤੇ ਕਿੱਥੇ ਰੱਖੀਆਂ ਜਾਣਗੀਆਂ? ਸਭ ਤੋਂ ਅਹਿਮ ਗੱਲ ਹੈ ਕਿ ਇਹ ਗੱਡੀਆਂ ਦਿੱਲੀ 'ਚ ਰੱਖੀਆਂ ਜਾਣੀਆਂ ਨੇ। ਦਿੱਲੀ ਦੇ ਪੰਜਾਬ ਭਵਨ ਦੇ ਲਈ ਕੁਝ ਗੱਡੀਆਂ ਖਰੀਦੀਆਂ ਜਾ ਰਹੀਆਂ ਨੇ, ਇਸ ਨੂੰ ਲੈ ਕੇ ਅਹਿਮ ਖਬਰ ਆ ਰਹੀ ਹੈ। ਨਾਲ ਦੀ ਨਾਲ ਅੱਜ ਚੰਡੀਗੜ੍ਹ ਸਥਿਤ ਹਰਿਆਣਾ ਭਵਨ ਦੇ ਵਿੱਚ ਪੰਜਾਬ ਅਤੇ ਹਰਿਆਣਾ ਦੇ ਮੁੱਖ ਮੰਤਰੀ ਜਿਹੜੇ ਆ ਉਹ ਦੋਵੇਂ SYL ਨੂੰ ਲੈ ਕੇ ਮੀਟਿੰਗ ਕਰਨਗੇ। SYL ਦੇ ਬਾਰੇ ਚਰਚਾ ਇਹ ਹੈ ਕਿ ਮੁੱਖ ਮੰਤਰੀ ਜਦੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲੇ ਸੀ ਤਾਂ ਉਹਨਾਂ ਨੇ ਉੱਥੇ ਇਸ ਮੁੱਦੇ ਤੇ ਗੱਲਬਾਤ ਕੀਤੀ। ਕੀ ਕੋਈ ਗੱਲ ਪੱਕੀ ਕਰਕੇ ਆਏ ਨੇ, ਕੀ ਵਾਅਦਾ ਕਰਕੇ ਆਏ ਨੇ, ਇਸ ਬਾਰੇ ਤਾਂ ਉਹਨਾਂ ਨੇ ਨਹੀਂ ਦੱਸਿਆ, ਪਰ ਇਸ ਨੂੰ ਲੈ ਕੇ ਸ਼ੰਕੇ ਜਿਹੜੇ ਆ ਉਹ ਖੜੇ ਹੋ ਰਹੇ ਆ ਕਿ ਕੋਈ ਕੋਈ ਸਹਿਮਤੀ ਦੇ ਹੈ, ਜਿਸ ਤੋਂ ਬਾਅਦ ਹਰਿਆਣੇ ਨੇ ਪਟਕ ਦੇ ਨੇ ਇਸ ਮੀਟਿੰਗ ਕਰਨ ਦੇ ਲਈ ਜਿਹੜਾ ਉਹ ਹਾਮੀ ਭਰ ਦਿੱਤੀ। ਇਸ ਤੇ ਸਵਾਲ ਜਿਹੜੇ ਉੱਠ ਰਹੇ ਆ। ਪਹਿਲਾਂ ਗੱਲ ਕਰਦੇ ਹਾਂ ਬੁਲਟ ਪ੍ਰੂਫ ਗੱਡੀਆਂ ਦੀ। ਮੀਡੀਆ ਰਿਪੋਰਟਾਂ ਦੇ ਮੁਤਾਬਕ ਪੰਜਾਬ ਸਰਕਾਰ ਹੁਣ ਪੱਚੀ ਬੁਲਟ ਪ੍ਰੂਫ ਗੱਡੀਆਂ ਖਰੀਦੇਗੀ, ਜਿਸ ਬਾਰੇ ਆਖਰੀ ਫੈਸਲਾ ਮੋਟਰ ਬੋਰਡ ਮੋਟਰ ਗੱਡੀ ਬੋਰਡ ਦੀ ਮੀਟਿੰਗ 'ਚ ਕੀਤਾ ਜਾਵੇਗਾ। ਪੰਜਾਬ ਪੁਲਿਸ ਨੇ ਪਹਿਲਾਂ ਤੋਂ ਪ੍ਰਵਾਨਿਤ ਬਾਈ ਬੁਲਟ ਪ੍ਰੂਫ ਗੱਡੀਆਂ ਦੀ ਗਿਣਤੀ ਵਧਾ ਕੇ ਸੰਤਾਲੀ ਕਰਨ ਦਾ ਏਜੰਡਾ ਭੇਜਿਆ ਸੀ। ਮੋਟਰ ਗੱਡੀ ਬੋਰਡ ਦੀ ਮੀਟਿੰਗ ਮੁੱਖ ਸਕੱਤਰ ਦੀ ਪ੍ਰਧਾਨਗੀ ਹੇਠ ਬਾਈ ਦਸੰਬਰ ਨੂੰ ਹੋਈ, ਜਿਸ ਦੀ ਕਾਰਵਾਈ ਜਨਵਰੀ ਨੂੰ ਜਾਰੀ ਹੋਈ। ਇਸ ਮੀਟਿੰਗ ਵਿੱਚ ਬੁਲਟ ਪ੍ਰੂਫ ਗੱਡੀਆਂ ਦੀ ਗਿਣਤੀ ਸੰਤਾਲੀ ਕਰਨ ਦਾ ਏਜੰਡਾ ਨੰਬਰ ਛੇ ਲੱਗਿਆ ਸੀ। ਮੋਟਰ ਗੱਡੀ ਬੋਰਡ ਦੀ ਪਿਛਲੇ ਸਾਲ ਛੇ ਮਾਰਚ ਨੂੰ ਹੋਈ ਮੀਟਿੰਗ 'ਚ ਬੁਲਟ ਪ੍ਰੂਫ ਗੱਡੀਆਂ ਦੇ ਏਜੰਡੇ ਨੂੰ ਮੁਲਤਵੀ ਕਰ ਦਿੱਤਾ ਗਿਆ ਸੀ, ਪਰ ਹਾਲ ਦੀ ਮੀਟਿੰਗ ਵਿੱਚ ਬੁਲਟ ਪ੍ਰੂਫ ਗੱਡੀਆਂ ਬਾਰੇ ਵੱਖਰੀ ਮੀਟਿੰਗ ਕਰਨ ਦਾ ਵੀ ਫੈਸਲਾ ਲਿਆ ਗਿਆ ਹੈ, ਜਦੋਂ ਕਿ ਅਗਲੀ ਮੀਟਿੰਗ 'ਚ ਬੁਲਟ ਪ੍ਰੂਫ ਗੱਡੀਆਂ ਬਾਰੇ ਬੋਰਡ ਇਸ ਬਾਰੇ ਫੈਸਲਾ ਕਰੇਗਾ, ਉਸ ਤੋਂ ਮਗਰੋਂ ਹੀ ਅਗਲੀ ਪ੍ਰਕਿਰਿਆ ਸ਼ੁਰੂ ਹੋਵੇਗੀ। ਪੰਜਾਬ ਪੁਲਿਸ ਨੇ ਦੇ ਡਾਇਲ ਇੱਕ ਸੌ ਬਾਰਾਂ ਤਹਿਤ ਪੰਜ ਸੌ ਚੁਰਾਸੀ ਚਾਰ ਪਹੀਆ ਗੱਡੀਆਂ ਦੀ ਫਲੀਟ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਪੰਜਾਬ ਪੁਲਿਸ ਨੇ ਡਾਇਲ ਇੱਕ ਸੌ ਬਾਰਾਂ ਤਹਿਤ ਸੋਲਾਂ ਸੌ ਸਤਾਹਠ ਚਾਰ ਪਹੀਆ ਗੱਡੀਆਂ ਦੀ ਵੱਖਰੀ ਫਲੀਟ ਮਨਜ਼ੂਰ ਕਰਵਾਉਣ ਦੀ ਮੋਟਰ ਬੋਰਡ ਮੋਟਰ ਗੱਡੀ ਬੋਰਡ ਕੋਲ ਏਜੰਡਾ ਭੇਜਿਆ ਸੀ, ਜਿਸ ਚੋਂ ਪੰਜ ਸੌ ਚੁਰਾਸੀ ਚਾਰ ਪਹੀਆ ਵਾਹਨਾਂ ਦੀ ਫਲੀਟ ਨੂੰ ਬੋਰਡ ਨੇ ਪ੍ਰਵਾਨਗੀ ਦੇ ਦਿੱਤੀ ਹੈ। ਬਾਕੀ ਰਹਿੰਦੀਆਂ ਗੱਡੀਆਂ ਲਈ ਭਵਿੱਖ ਵਿੱਚ ਵਿਚਾਰ ਕਰਨ ਦਾ ਫੈਸਲਾ ਕੀਤਾ ਗਿਆ ਹੈ। ਮੋਟਰ ਗੱਡੀ ਬੋਰਡ ਨੇ ਪੰਜਾਬ ਭਵਨ ਨਵੀਂ ਦਿੱਲੀ ਵਿੱਚ ਲਈ ਸੱਤ ਗੱਡੀਆਂ ਖਰੀਦਣ ਨੂੰ ਪ੍ਰਵਾਨਗੀ ਦਿੱਤੀ ਹੈ। ਇਹ ਪਹਿਲਾਂ ਗੱਡੀਆਂ ਕਿਰਾਏ ਤੇ ਲਈਆਂ ਜਾਂਦੀਆਂ ਸਨ। ਪੰਜਾਬ ਭਵਨ ਲਈ ਨਵੀਂ ਦਿੱਲੀ ਵਿੱਚ ਚਾਰ ਟੋਇਟਾ ਨੋਵਾ ਹਾਈਕਰਾਸ ਅਤੇ ਤਿੰਨ ਮਰੂਤੀ ਸਿਆਯਾਨ ਹੋਂਡਾ ਸਿਟੀ ਗੱਡੀਆਂ ਦੀ ਖਰੀਦ ਕੀਤੀ ਜਾਣੀ ਹੈ। ਇਸੇ ਤਰ੍ਹਾਂ ਨਾਲ ਪ੍ਰਾਹੁਣਾਚਾਰੀ ਵਿਭਾਗ ਲਈ ਦੋ ਗੱਡੀਆਂ ਖਰੀਦਣ ਨੂੰ ਪ੍ਰਵਾਨਗੀ ਦਿੱਤੀ ਗਈ ਹੈ ਤੇ ਪਸ਼ੂ ਪਾਲਣ ਵਿਭਾਗ ਨੂੰ ਪੰਜ ਗੱਡੀਆਂ ਖਰੀਦਣ ਲਈ ਹਰੀ ਝੰਡੀ ਦਿੱਤੀ ਗਈ ਹੈ। ਉਦਯੋਗ ਤੇ ਕਮਰਸ ਵਿਭਾਗ ਦੀ ਫਲੀਟ ਇਕਤਾਲੀ ਤੋਂ ਵਧਾ ਕੇ ਪੰਤਾਲੀ ਵੀ ਕਰ ਦਿੱਤੀ ਗਈ ਹੈ। ਉਧਰ ਕੈਬਨਿਟ ਮੰਤਰੀਆਂ ਨੂੰ ਨਵੀਂ ਗੱਡੀ ਨਹੀਂ ਮਿਲੇਗੀ। ਕੈਬਨਿਟ ਮੰਤਰੀਆਂ ਤੇ ਵਿਧਾਇਕਾਂ ਲਈ ਗੱਡੀਆਂ ਖਰੀਦਣ ਬਾਰੇ ਕੋਈ ਵੀ ਫੈਸਲਾ ਨਹੀਂ ਕੀਤਾ ਗਿਆ ਤੇ ਨਾ ਹੀ ਇਹ ਫੈਸਲਾ ਬੋਰਡ ਦੇ ਏਜੰਡੇ ਤੇ ਸੀ। ਮੋਟਰ ਗੱਡੀ ਬੋਰਡ ਦੀ ਪਿਛਲੀ ਮੀਟਿੰਗ ਵਿੱਚ ਵੀ ਵੀਆਈਪੀ ਵੀ ਗੱਡੀਆਂ ਦੀ ਉਮਰ ਲੰਬੇਰੀ ਕਰ ਦਿੱਤੀ ਗਈ ਸੀ। ਵਜ਼ੀਰਾਂ ਤੇ ਵਿਧਾਇਕਾਂ ਨੂੰ ਅਲਾਟ ਸਰਕਾਰੀ ਗੱਡੀਆਂ ਦੀ ਮਿਆਦ ਤਿੰਨ ਲੱਖ ਕਿਲੋਮੀਟਰ ਜਾਂ ਪੰਜ ਸਾਲ ਹੁੰਦੀ ਸੀ। ਪਿਛਲੀ ਮੀਟਿੰਗ ਵਿੱਚ ਇਹ ਚਾਰ ਲੱਖ ਕਿਲੋਮੀਟਰ ਜਾਂ ਪੰਜ ਸਾਲ ਕਰ ਦਿੱਤੀ ਗਈ। ਪੰਜਾਬ ਸਰਕਾਰ ਦੇ ਉੱਤੇ ਕਿੰਨਾ ਬੋਝ ਪਵੇਗਾ, ਇਸ ਦੇ ਅੰਕੜੇ ਆਉਣੇ ਬਾਕੀ ਨੇ। ਬੁਲਟ ਪ੍ਰੂਫ ਗੱਡੀਆਂ ਕਿੱਥੇ ਵਰਤੀਆਂ ਜਾਣੀਆਂ ਨੇ, ਕਿਹੜੇ-ਕਿਹੜੇ ਵੀਆਈਪੀਸ ਦੇ ਨਾਲ ਇਹ ਚੱਲਣਗੀਆਂ, ਇਹ ਇੱਕ ਵੱਡਾ ਸਵਾਲ ਹੈ, ਕਿਉਂਕਿ ਪੰਜਾਬ ਸਰਕਾਰ ਦੀ ਸੁਰੱਖਿਆ ਦੇ ਹੇਠ ਕਾਫੀ ਲੰਬੀ ਲਿਸਟ ਹੈ, ਸੂਚੀ ਹੈ ਜਿਹੜੇ ਵੀਵੀਆਈਪੀ ਚੱਲਦੇ ਆ, ਜਿਨ੍ਹਾਂ ਕੋਲੇ ਬੁਲਟ ਪ੍ਰੂਫ ਗੱਡੀਆਂ ਨੇ, ਜਿਨ੍ਹਾਂ 'ਚ ਸਾਬਕਾ ਮੁੱਖ ਮੰਤਰੀ ਵੀ ਸ਼ਾਮਲ ਨੇ। ਖੈਰ, ਪੰਜਾਬ ਅਤੇ ਹਰਿਆਣਾ ਦੋਵੇਂ ਇੱਕ ਵਾਰ ਫਿਰ ਟੇਬਲ ਤੇ ਬੈਠਣ ਜਾ ਰਹੇ ਨੇ। ਦੋਵਾਂ ਦੇ ਵੱਲੋਂ ਟੇਬਲ ਤੇ ਬੈਠ ਕੇ SYL ਦੇ ਮੁੱਦੇ ਤੇ ਗੱਲ ਕੀਤੀ ਜਾਣੀ ਹੈ। ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲੇ ਸੀ। ਉਸ ਦੇ ਵਿੱਚ ਚਰਚਾ ਇਹ ਹੈ ਕਿ ਇਸ ਬਾਰੇ ਗੱਲਬਾਤ ਕੀਤੀ ਗਈ ਹੈ। ਕੀ ਗੱਲਬਾਤ ਹੋਈ ਹੈ, ਇਸ ਨੂੰ ਲੈ ਕੇ ਤਾਂ ਹਜੇ ਕੋਈ ਜਿਹੜਾ ਤਣ ਪੱਤਨ ਗੱਲ ਨਹੀਂ ਲੱਗਦੀ, ਪਰ ਸਪਸ਼ਟ ਹੈ ਕਿ ਕੋਈ ਗੱਲ ਹੋਈ ਹੋਣੀ ਹੈ, ਜਿਸ ਤੋਂ ਬਾਅਦ ਹਰਿਆਣਾ ਪਟਕ ਦਿਨੇ ਇਹ ਮੀਟਿੰਗ ਕਰਨ ਦੇ ਲਈ ਸਹਿਮਤ ਹੋ ਗਿਆ, ਜਿਸ ਤੋਂ ਬਾਅਦ ਕਈ ਸ਼ੰਕੇ ਉੱਠ ਰਹੇ ਨੇ ਕਿ ਮੁੱਖ ਮੰਤਰੀ ਉੱਥੇ ਕੋਈ ਦਾਅਵਾ ਤਾਂ ਨਹੀਂ ਕਰ ਆਏ, ਕੋਈ ਵਾਅਦਾ ਤਾਂ ਨਹੀਂ ਕਰ ਆਏ, ਜਾਂ ਫਿਰ ਮੁੱਖ ਮੰਤਰੀ ਇੰਨੀ ਨਾਰਾਜ਼ਗੀ ਜ਼ਾਹਰ ਕਰ ਆਏ ਕਿ ਹਰਿਆਣੇ ਵਾਲੇ ਕੋਈ ਗੱਲ ਨਹੀਂ ਹੋਣ ਦਿੰਦੇ। ਪਰ ਪੰਜਾਬ ਦੇ ਹਿੱਤ 'ਚ ਤਾਂ ਇਹ ਹੈ ਕਿ ਜਿੰਨੀਆਂ ਇਸ ਮਸਲੇ ਤੇ ਮੀਟਿੰਗਾਂ ਨਾ ਹੋਣਗੀਆਂ, ਉਨਾ ਹੀ ਪੰਜਾਬ ਦੇ ਹਿੱਤ ਦੇ ਲਈ ਹੈ। ਪਰ ਖੈਰ, ਮੀਟਿੰਗ ਹੋ ਰਹੀ ਹੈ ਅੱਜ, ਦੇਖਦੇ ਆ ਕਿ ਮੁੱਖ ਮੰਤਰੀ ਤੇ ਹਰਿਆਣੇ ਦੇ ਮੁੱਖ ਮੰਤਰੀ ਇਸ ਮਾਮਲੇ ਦੇ ਉੱਤੇ ਕੀ ਗੱਲ ਕਰਦੇ ਆ।